ਨਾ ਆਹ ਕੋ ਪਾਇਆ ਮੈਂ ਤਾਂ ਗੰਨਾ
ਉਹ ਘੋਕਦਾ ਰਹਿੰਦਾ ਏ,
ਓਏ ਇਹਦਾ ਜੱਟ ਦਾ ਬਣਵਾ ਕੇ ਆ ਦੇਖ ਜਾ, ਖੜ ਜਾ ਇੱਕ ਮਿੰਟ ਦਾ ਮੈਂ ਭੁਲੇਖਾ ਕਰਾਂ ਲੈ।
ਚਲੋ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਘੋਕਦਾ ਰਹਿੰਦਾ, ਫਾਹਾ ਨਹੀਂ ਆਉਂਦਾ ਬੱਕਰੀ ਦਾ, ਗਲ ਨਹੀਂ
ਹਾਂ, ਇਹ ਤੋਂ ਹੀ ਆ।
ਹੋਰ ਕੋਈ ਇਹਦਾ ਟੂਣਾ ਨਹੀਂ ਕਰਿਆ।
ਘੁੱਟਿਆ ਜਾਂਦਾ।
ਨਾ
ਮੈਂ ਲਾ ਲੈਂਦੇ ਆ, ਲਾ ਲਗੇ,
ਜੀ ਆਖੇ ਤਾਂ ਗੰਢ ਦੇ ਕੋਲ ਦੂਜੂ ਪਾ ਦਿੰਦੇ ਆ।
ਨਹੀਂ, ਕਈ ਮੌਕੇ ਮਹਾ।
ਲਾ ਲਾ ਯਾਰ।
ਚੱਲ ਹੁਣ ਤੂੰ ਬੱਕਰੀ
ਚੱਲ ਕੋਈ ਨਹੀਂ।
ਉਹ ਚੁੱਪ ਰਹਿ ਤੂੰ, ਜਿੱਥੇ ਬੋਲਦਾ ਮੈਂ ਸਮਝ ਗਿਆ।
ਦੀ ਗੱਲ ਕਰੋ।
ਹੂੰ।
ਚੂਸਾ ਲਾਉਂਦੀ ਹੋਵੇ, ਚੁੰਗਦੀ ਹੋਵੇ।
ਹਾਂ ਹਾਂ ਹਾਂ।
ਲੈ ਬੁੜੀਆਂ ਨੂੰ ਕਿੱਥੇ ਸਿਖਾਉਣਾ, ਸਾਡੇ ਲਾਉ ਗਈਆਂ ਨੇ ਇਹ ਗੱਲਾਂ। ਚੁੰਗਦੀ ਹੁੰਦੇ ਇਹ ਹੁਣ ਨੂੰ ਚੁੰਗ ਜਾਂਦੀ,
ਪਿੱਛੇ ਥੋੜਾ।
ਦੇਖੋ ਬਾਈ,
ਚੁੰਗਦੀ ਨਹੀਂ।
ਇਹ ਪੁਰਾਣੀ ਘੁਲਟੀ ਜੀ ਆ ਉਹ ਜਿਹੜੀ ਪਹਿਲਾਂ ਬੁੜੇ ਪਾਉਂਦੇ ਹੁੰਦੇ ਸੀ ਨੱਬੇ
ਥੋੜੇ ਫੱਟਾ ਬੱਕਰੀ। ਉਹ
ਆਹੋ ਆਹੋ,
ਸਾਲ।
ਕਿੱਧਰ ਵਾਗੇ ਬਾਈ?
ਉਹ ਕਿੱਧਰ ਭਾਗੇ ਭਾਈ?
ਹਾਂਜੀ ਹਾਂਜੀ, ਆ ਦੇ।
ਆ ਮੰਗ ਖੜੇ ਨੇ।
ਤੁਹਾਡੀ ਉਹ ਸਹੀ ਹੈ।
ਹਾਂ ਹਾਂ,
ਹਾਂਜੀ, ਕੀ ਮੰਗਿਆ?
ਵੀਹ ਹਜ਼ਾਰ ਜੀ।
ਵੀਹ ਮੰਗ ਦਿੱਤਾ ਯਾਰ, ਵੀਹ ਮੰਗ।
ਹਾਂ, ਮਗਰ ਬੱਚਾ
ਵੇਖ ਲੈ ਜੇ ਵੀਹ ਵਾਲੀ ਆ ਤਾਂ। ਮੰਗ ਲੈ ਮਗਰ ਪੱਠ ਹੀ।
ਹਾਂ
ਇਹ ਕੁਛ ਹੋਰ ਕਹਿੰਦੇ ਤੇ ਕਹਿੰਦੇ ਦਸ ਕੁ ਦੀ ਦਵਾ, ਤਾਂ ਹੀ ਤਾਂ ਮੈਂ ਚੁੱਪ ਕਰਕੇ ਬੰਦ ਤੇ
ਕੋਈ ਕੋਈ ਸਾਈਡ ਤੇ ਦਸ
ਜੇ ਵੀਹ ਵਾਲੀ ਆ ਤੂੰ ਦੱਸ ਦੇ ਵੀਹ ਵਾਲੀ ਆ।
ਹੈ।
ਜੇ ਵੀਹ ਵਾਲੀ ਆ ਤੂੰ ਦੱਸ ਦੇ ਵੀਹ ਵਾਲੀ ਆ।
ਖਰ ਵੀਹ ਵਾਲੀ ਤਾਂ ਹੈਗੀ
ਹੈ ਨਾ, ਤੇ ਦਸ ਵਾਲੀ।
ਨਾ, ਦਸ ਵਾਲੀ ਇਹ ਬੱਕਰੀ
ਨਾ ਤਾਂ ਹਲੀ।
ਚਲੋ ਜਿੰਨੇ
ਬਾਰਾਂ ਹਜ਼ਾਰ ਦੀ ਦਿਓ ਜੀ।
ਨਹੀਂ ਹੁੰਦੀ ਨਹੀਂ ਜੀ।
ਸੈੱਟ ਕਰ ਦੋ ਯਾਰ।
ਕਿਉਂ ਲੰਦਰਾ ਦੇਸੀ ਹੈ,
ਐ ਤਾਂ ਹੈ ਦੇਸੀ।
ਸਿੰਗ ਵੀ ਲਾਹੌਰ ਕੰਨੀ ਜਾਂਦੇ ਨੇ
ਹਾਂ,
ਤੇ ਕੰਨ ਵੀ ਛੋਟੇ ਨੇ, ਹਿਸਾਬ ਨਾ ਕਰ ਲੈ।
ਮੈਂ ਤਾਂ ਹਿਸਾਬ ਨਹੀਂ ਕਰਦਾ।
ਬਾਰਾਂ ਹਜ਼ਾਰ ਦੀ ਉਸ ਕਹਿ ਮਿੱਠੂ ਨੂੰ ਟੋਟ ਕਰ।
ਨਹੀਂ ਹੁੰਦੀ ਨੀ।
ਹੂੰ
ਕੀ ਕਰੀ ਲੋੜ ਇਹਦੀ? ਹੋਰ ਬਾਰਾਂ ਪੰਜ ਸੌ ਰੁਪਏ ਸਾਢੇ ਬਾਰਾਂ ਦੇ ਦੇ।
ਨਹੀਂ ਹੁੰਦਾ ਨਹੀਂ।
ਹੋਰ ਕਿੱਥੇ ਹੋਊਗੀ?
ਹੋਊ ਕਿੱਥੇ
ਤੂੰ ਵੀ ਮੋੜਾ ਮੋੜਾ ਮੋਟਾ ਕੁਛ ਮਾੜਾ ਤਾਂ ਵੀਹ ਵੀ ਕਰੀ ਜਾਣਾ।
ਅਠਾਰਾਂ ਹਜ਼ਾਰ ਦੀ ਬੱਕਰੀ ਦੀ।
ਬੱਤ
ਹੋਈ ਹੈ ਹੋ ਖਾ।
ਨਹੀਂ ਸੌਂ ਤਾਂ ਕਾਹਦੀ ਆ
ਸੌ ਦਾ
ਹਾਂ, ਤਾਂ ਤੈਨੂੰ ਮੈਂ ਖਾਧੀ ਨਹੀਂ, ਤੂੰ ਆਪ ਹੀ ਕਹੀ ਜਾਣਾ ਸੌਂ ਹੀ।
ਯਾਰ, ਤੂੰ ਬੁਲਾਓ ਯਾਰ, ਸੌਂ ਕਾਹਦੀ ਸੌ ਦਾ।
ਮੈਂ ਯਾਰ ਬੱਕਰੀ ਪਿੱਛੇ ਸੌ
ਨਾ, ਇਹਦਾ ਅਗਲੇ ਮਾਲ ਹੈ ਨਾ, ਅਗਲੇ
ਤੇਰਾਂ ਹਜ਼ਾਰ ਦੀ ਬੱਕਰੀ ਦੇ।
ਨਹੀਂ ਹੁੰਦੀ।
ਦਾ ਮਾਲ ਹੈ, ਵੇਚੇ ਨਾ ਵੇਚੇ ਕੋਈ ਗੱਲ ਨਹੀਂ, ਇਹਦੇ ਚ ਕੀ ਗੁੱਸਾ ਹੈ? ਇਹ ਤਾਂ ਦੋ ਜਣੇ ਫਿਰਦੇ ਆ, ਉਹਦੀ ਦਿਹਾੜੀ ਲੈਣੀ ਹੈ ਤੇਥੋਂ।
ਕੋਈ ਨਹੀਂ, ਕੋਈ ਨਹੀਂ, ਉਹ ਤਾਂ ਬਿਹਾਰੀ ਹੈ ਯਾਰ, ਤੁਸੀਂ ਕਾਹਦੇ ਮਾਰੇ ਫਿਰ?
ਹਾਂ,
ਤੇਰਾਂ ਦੀ ਬਾਈ। ਫਿਰ ਹੁਣ ਕਿੰਨੇ ਕਰੀਏ?
ਮੈਨੂੰ ਤਾਂ ਐਂ ਲੱਗਦਾ ਪੂਰੀ ਚੌਦਾਂ ਲਾ ਦੇ, ਲਾ ਦੇ
ਲਾ ਦੇ। ਚੌਦਾਂ ਦੀ ਬੱਕਰੀ ਦੇ।
ਨਹੀਂ ਹੁੰਦੀ।
ਪੂਰੀ ਚੌਦਾਂ ਹੀ ਦਿੰਨਾ।
ਨਹੀਂ
ਹੁਣ ਮੌਕਾ ਸੰਭਾਲ ਲਈ।
ਨਹੀਂ ਗਿਆਨੀ, ਉਹ ਤਾਂ ਤੂੰ ਵੀ ਰਾਹ
ਨਹੀਂ ਨਹੀਂ
ਹਾਂ, ਉਹ
ਯਾਰ ਨਹੀਂ ਨਹੀਂ,
ਨਾ ਨਾ
ਵੀ ਗਰੀਬ ਬੰਦਾ ਹੈ,
ਯਾਰ, ਭੀੜ ਉਹ
ਇੱਕ ਮਿੰਟ ਇੱਕ ਮਿੰਟ ਬਾਈ, ਖੜ ਜਾ ਬਾਈ,
ਉਹ ਵੀ ਜਵਾਕ ਵਿਚਾਰੇ ਗਰੀਬ ਘਰੋਂ ਆ, ਤਾਂ ਆਪਣਾ ਤਾਂ ਤੁਹਾਡਾ ਫੇਰ
ਸਹੀ ਗੱਲ ਆ ਬਈ ਯਾਰ,
ਉਹ ਯਾਰ ਮੈਂ
ਉਹ ਵੀ ਗਰੀਬ ਹੈ ਵਿਚਾਰਾ,
ਉਹ ਫਿਰ ਤੇਰੀ ਬੱਕਰੀ ਤੇ ਲੱਗਦਾ ਤੂੰ ਇਹਨੂੰ ਥੋੜਾ ਜਿਹਾ ਤਾਂ ਨੇਮ ਟਾਲ।
ਉਹ ਮਰਵਾਉਣਾ ਥੋੜਾ ਹੀ ਹੈ। ਕਿਉਂ ਜੀ?
ਖੜ ਜਾ ਤੂੰ ਤਾਂ।
ਉਹਨੇ ਟਾਲੀ ਜਾਊਂ ਜਦੋਂ ਮੇਰੇ ਟਾਲਣ ਤੇ ਆ ਗਿਆ, ਮੈਂ ਟਾਲ ਦੂੰ।
ਬਸ ਸਹੀ ਆ ਬਾਈ, ਸਹੀ ਆ, ਸਹੀ ਆ,
ਜਾਂ ਤੂੰ ਤਾਂ ਨਹੀਂ ਨਹੀਂ ਤੂੰ ਨਹੀਂ ਨਾ ਨਾ ਕਰ।
ਪੈਸੇ ਤਾਂ ਬਹੁਤ ਲਾਤੇ ਯਾਰ ਇਹਨੇ।
ਨਹੀਂ, ਕੋਈ ਨਹੀਂ, ਚੌਦਾਂ ਹਜ਼ਾਰ।
ਸਹੀ ਆ, ਸਹੀ ਆ।
ਬਹੁਤ ਰੁਪਈਏ ਲਾਤੇ ਤੈਨੂੰ ਲਾਣੇਦਾਰਾ,
ਨਹੀਂ, ਮੈਨੂੰ ਵੀ ਦੀਨਾ ਵੀ ਲਈ ਜਾਂਦੇ ਤੁਸੀਂ, ਮੈਂ ਤੈਨੂੰ ਇਹ ਤਾਂ ਨਹੀਂ ਕਿ ਰੁਪਏ ਲਾਉਂਦੇ ਤੁਸੀਂ।
ਨਹੀਂ, ਗੱਲ ਜਾਇਜ਼ ਆ ਉਹਦੀ ਵੀ, ਉਹ ਰੁਪਏ ਵੀ ਸਹੀ ਲਾਤੇ, ਤੂੰ ਥੋੜਾ ਤੂੰ ਫਿਰ ਸਾਰਾ ਕੁਝ ਸਾਰਾ ਕੁਝ ਛੱਡ ਕੇ ਲਾ ਦੇ ਵੀ ਮੈਂ ਤੂੰ ਘੱਟ ਰੁਪਏ ਨਹੀਂ ਦੇਣਾ।
ਗਲਤ ਨਹੀਂ ਲਾਉਂਦੇ ਅਸੀਂ, ਉਹ ਵੀ ਗਰੀਬ ਆਦਮੀ ਹੈ, ਮਰਵਾਉਣਾ ਥੋੜਾ ਹੀ ਹੈ।
ਬੱਚਾ ਹੀ ਅੱਛਾ।
ਬੱਚਾ ਇੱਕ ਹੈ,
ਤੂੰ ਐਂ ਦੱਸ
ਬੱਚਾ ਤਾਂ ਹੈਗੀ ਹੈਗਾ ਯਾਰ।
ਕਿੰਨੇ ਦੇਣੀ ਆ ਇਹ?
ਇਹਨੂੰ ਰਾਜੂ, ਐਂ ਪੁੱਛ ਵੀ ਤੂੰ ਕਿ ਤੇਰਾ ਮਨ ਕੀ ਕਹਿੰਦਾ ਹੈ?
ਕਿੰਨੇ ਦੀ?
ਹਾਂ ਵੀ ਇੱਕ ਗੱਲ ਹੀ ਨਿਬੇੜ ਦੇ,
ਇੱਕ ਨਿਮੇੜ ਦੇ, ਇੱਕ
ਹਾਂ, ਦੱਸ ਦੇ।
ਇੱਕ ਹੀ ਨਿਬੇੜ ਦੇ।
ਨਿਮੇੜ ਪਰੇ। ਇੱਕ ਹੀ ਦੱਸ।
ਅਸੀਂ ਤਾਂ
ਦੱਸ ਦੇ।
ਸੁਣਦਾ ਨੂੰ ਬੋਲਾ ਨਹੀਂ ਸਾਰਾ ਸੁਣ
ਮੈਂ ਅਠਾਰਾਂ ਹਜ਼ਾਰ ਦੀ ਬੱਕਰੀ ਦੀ।
ਪੂਰੇ ਦੀ ਦੇ।
ਗਿਆ ਸਾਨੂੰ ਜੇ ਸਰਦਾਰ ਜੀ।
ਨਹੀਂ ਨਹੀਂ, ਅਠਾਰਾਂ ਦੀ ਨਹੀਂ।
ਤੂੰ ਦੱਸ ਦੇ ਤਾਂ ਉਹ
ਚੌਦਾਂ ਲੈ ਤੂੰ ਸਾਢੇ ਚੌਦਾਂ ਦੀ ਦੇ ਹੁਣ ਤੈਨੂੰ।
ਹਾਂ ਜੀ ਠੀਕ ਹੈ, ਹੱਕ ਦੀ ਗੱਲ ਹੈ ਤੇਰੀ, ਅਸੀਂ ਮੰਨਾਂਗੇ।
ਹਾਂ।
ਫੜਾ ਰੱਸਾ ਉਹਨਾਂ ਨੂੰ, ਫੜਾ ਦੇ, ਉਹ ਫੜਾ ਦੇ।
ਨਹੀਂ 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 ਉਹ ਨਹੀਂ
ਚੱਲ ਨਹੀਂ ਹੁੰਦੀ ਤਾਂ ਠੀਕ ਆ ਬਸ।
ਓਏ ਮੰਨ ਜਾਈਦੀ ਹੁੰਦੀ ਆ, ਸਿਆਣੇ ਬੰਦਿਆਂ ਦੀ ਪੰਚਾਇਤ ਦੀ ਟਾਲੀ ਦੀ ਨਹੀਂ ਹੁੰਦੀ।
ਨਹੀਂ, ਕੋਈ ਗੱਲ ਨੀ, ਉਹ ਮੰਨਣ ਨੂੰ ਕੋਈ ਮੰਨੀ ਮੰਨੀ ਆ।
ਤੂੰ ਉੱਤੇ ਰੇਟ ਨਹੀਂ ਲੱਗਦਾ ਬਾਈ ਇਹਦਾ।
ਜੇ ਤੂੰ ਪੰਜ ਸੌ ਹੋਰ ਵੱਟ ਲੇਗਾ, ਪੰਚਾਇਤ ਨਹੀਂ ਮੁੜਦੀ ਹੁੰਦੀ।
ਨਹੀਂ, ਮੈਂ ਤਾਂ ਨਹੀਂ ਪੰਚਾਇਤ ਨੂੰ ਕਹਿੰਦਾ ਵੀ ਪੰਚਾਇਤ ਨਹੀਂ।
ਇਦੋਂ ਉੱਤੇ ਰੇਟ ਨਹੀਂ ਲੱਗਦਾ।
ਫੜਾ ਦੇ ਰੱਸਾ।
ਲੱਗਦੇ ਨਹੀਂ
ਹਾਂ
ਨਹੀਂ ਸੌ ਹੋਰ ਪਾ ਦੇ।
ਸਾਰੀ ਮੰਡੀ 'ਚ ਦੇਖ ਲਈ ਤੂੰ, ਜੇ ਇੰਨੇ ਰੁਪਈਏ ਕੋਈ ਲਾ ਜੇ।
ਕੋਈ ਨਹੀਂ ਕੋਈ ਨਹੀਂ, ਫਿਰ ਕੀ ਹੋ ਗਿਆ ਯਾਰ ਆਪਾਂ ਨੂੰ।
ਸਹੀ ਲਾ ਦੇ ਪੈਸੇ,
ਹਾਂ, ਉਹਦਾ ਘਰੇ ਰੱਖਣੀ ਕਰਕੇ ਕਹੇ ਤਾਂ।
ਨਾ ਦੇ ਦੇ।
ਹਾਂ, ਚੱਲ ਛੱਡ ਰਾਜੂ ਯਾਰ,
ਘਰੇ ਰੱਖਣੀ ਇਹਨਾਂ ਨੇ ਕੀ ਵਪਾਰ ਥੋੜੀ ਕਰਨਾ।
ਹੂੰ
ਤੂੰ ਮੇਰੀ ਸੁਣ, ਸਾਢੇ ਚੌਦਾਂ ਲਾ ਗਿਆ, ਸਹੀ ਲਾਤਾ ਪੈਸੇ।
ਇਹ ਵੇਚ ਕੇ ਨਹੀਂ ਜਾਂਦਾ ਅੱਜ
ਪੈ ਕੇ ਨਹੀਂ ਵੇਖਦੀ ਬੱਕਰੀ।
ਹਾਂ ਨਾ ਵੀ ਕੋਈ ਯਾਰ ਕੋਈ ਮੁੜ ਜੂ ਤੇ ਕੀ ਪੈ ਗਿਆ।
ਲਾਣੇਦਾਰ। ਚਲੋ ਕੋਈ ਗੱਲ ਨੀ, ਗੁੱਸਾ ਨਾ ਕਰ,
ਗੁੱਸਾ ਨਹੀਂ ਕਰਨਾ।
ਜਮਾ ਨਹੀਂ ਮੰਨਦੇ ਬਈ, ਗੁੱਸਾ ਤੇਰਾ ਕਹਿੰਦਾ ਯਾਰ।
ਸਾਡੀ ਗੱਲ ਦਾ। ਉਰੇ ਕਰ ਹੱਥ,
ਲੈ ਲੈ
ਠੀਕ ਹੈ ਨਾ?
ਬੱਕਰੀ ਵੇਚਦੇ ਆ,
ਵੇਚਦੇ ਵੇਚਣ ਨੂੰ ਵੇਚਣ ਦੇ ਮਾਰੀ ਆਏ ਆ।
ਵੇਚਦੇ ਆ, ਸਮਝੇਗਾ ਗੱਲ ਨੂੰ?
ਵੇਚਦੇ ਵੇਚਦੇ
ਕਰਦੀ ਕੁਛ ਯਾਰ, ਪੂਰੀ ਪੰਦਰਾਂ ਦੀ ਦਿੰਨੇ।
ਕਰਦੇ।
ਨਹੀਂ ਹੁੰਦੀ।
ਉਰੇ ਕਰ ਹੱਥ, ਜਾਂ ਵੇਚਤੀ ਸਾਢੇ ਪੰਦਰਾਂ ਦੀ।
ਜਾ।
ਛੱਡੋ ਨਾ ਆ, ਤੇਰੇ ਵਰਗੇ ਸ਼ਿਕਾਰ ਅਸੀਂ ਬਹੁਤ ਕੁੱਟੇ ਨੇ।
ਚਲੋ
ਨਹੀਂ, ਇਹ ਫਿਰ ਇਹਦੇ ਨਹੀਂ ਮੰਨਦੀ ਗੱਲ।
ਨਹੀਂ ਬਾਹਲੀ ਪੈਸੇ ਰਾਜੂ।
ਫੜ ਓਏ, ਪਾਲੇ ਪੈਸੇ ਨਹੀਂ ਹੈਗੇ, ਪੱਠ ਨਗੋਜੇ ਵਰਗੀ ਲੈਤੀ ਤੈਨੂੰ।
ਨਹੀਂ
ਹਾਂ
ਹੁਣ ਲੈ ਨਾ ਲੈ, ਮਰਜ਼ੀ ਤੇਰੀ, ਅਗਲਾ ਮਨਾ ਲਿਆ।
ਨਹੀਂ ਨਹੀਂ ਸਾਡੇ
ਕਿਉਂ ਵੀ ਅਗਲਾ ਮਨਾ ਲਿਆ, ਉਹ ਤੇਰੀ ਮਰਜ਼ੀ ਹੈ।
ਉਹ ਨਹੀਂ ਨਹੀਂ ਨਹੀਂ,
ਐਂ ਦੁੱਧ ਵੀ ਤਿੰਨ ਡੱਬੇ ਕੱਢੇ ਪਤਾ ਨਹੀਂ
ਹਾਂ ਉਹ ਤੇਰੀ ਮਰਜ਼ੀ ਹੈ, ਨਾ ਲੈ। ਐ ਅਗਲੇ ਦੀ ਸਿੱਟੀ ਵੀ ਨਹੀਂ ਹੋਈ, ਐ ਅਗਲੇ ਦੀ ਸਿੱਟੀ ਵੀ ਨਹੀਂ ਹੋਈ।
ਪਸ਼ੂ ਬਣਾ ਯਾਰ।
ਓਏ ਗੱਲ ਸੁਣ ਭਾਈ, ਇੱਕ ਹੋਰ ਰਹਿ ਗਈ।
ਹਾਂ ਹਾਂ, ਨਵੀਂ ਪੱਠ ਹੈ ਇਹ,
ਜੇ ਤੂੰ ਅੱਜ ਪੱਠ ਲਿਜਾਵੇਂਗਾ, ਦਸ ਬਾਰਾਂ ਹਜ਼ਾਰ ਦੀ ਲਿਜਾਵੇਂਗਾ, ਪਹਿਲਾਂ ਛੇ ਕੇ ਸਾਲ ਝਾਕੀਆਂ ਉਹਦੇ ਬੁੱਥੜ ਕਰਨੀ ਹੈ, ਤੈਨੂੰ ਅੱਜ ਸੂਈ ਮਿਲਦੀ ਆ।
ਸੂਈ ਮਿਲਦੀ ਹੈ ਤਾਜੀ, ਨਵੀਂ ਪੱਠ ਹੈ।
ਨਾ ਪੱਠ ਫਿਰ
ਹੁਣ ਐ ਉਹ ਵੀ ਨਹੀਂ ਮਾਰਨਾ ਸੀ ਵਿਚਾਰਾ,
ਜਿੰਨੇ ਕੁ ਦਾ ਮਾਲ ਆ।
ਤੇ ਹਾਂ ਤੇ ਕਹਿੰਦੇ ਅਗਲੇ ਸੰਗਤ ਨੇ ਕਰਤੀ ਆਪਾਂ ਕਰਤੀ ਐ, ਕੋਈ ਗੱਲ
ਫਿਰ ਰਾਜੂ ਮੇਰੀ ਗੱਲ ਸੁਣ, ਆਪਾਂ ਤਾਂ ਪੈਸੇ ਲਾਈ ਗਏ ਤਾਂ ਘਟਿਆ ਵੀ ਨਹੀਂ।
ਉਹ ਘਟਾ ਤਾਂ ਹੋ ਯਾਰ, ਪੱਚੀ ਸੌ ਰੁਪਇਆ ਥੱਲੇ ਮਾਰਿਆ ਹੁਣ, ਇੱਕ ਲੱਖ ਤਾਂ ਸੀ ਨੇ,
ਤੇ ਹੋਰ
ਹਜੇ ਘਟੇ ਅਠਾਰਾਂ।
ਸਾਢੇ ਚਾਰ ਹਜ਼ਾਰ ਘਟਾਤਾ, ਹੋਰ ਕੀ ਘਟੂਗਾ ਅਗਲਾ?
ਓਏ ਇੰਨੇ ਦੀ ਆ, ਤੇਰੀ ਪੰਜ ਚਾਰ ਹਜ਼ਾਰ ਦੀ ਤਾਂ ਦੋ ਮਹੀਨੇ ਨੂੰ
ਮੇਮ ਨਹੀਂ ਹੋ ਜੂਗੀ, ਦੁੱਧ ਦੇਊ ਪੱਠ ਬਥੇਰਾ ਸੁੱਖ ਨਾ।
ਨਵੀਂ
ਆਜਾ ਪੱਠ ਵੀ ਗਰਾਊਂਡ
ਤੂੰ
ਬੱਕਰੀ ਆ।
ਵਧੀਆ ਕਿਤੇ
ਕਿੰਨੇ ਦੀ ਕਹਿਣਾ, ਸਹੀ ਦੱਸੀ ਯਾਰ ਪੂਰੀ।
ਸਹੀ ਆ ਹੁਣ ਤਾਂ ਵੈਸੇ।
ਨਾ ਗਲਤ ਨਹੀਂ ਕਰਿਆ ਸੀ ਨੇ ਕੰਮ,
ਸਾਢੇ ਚੌਦਾਂ ਦੀ ਬਸ।
ਫਿਰ ਅਗਲਾ ਦਿੱਤਾ ਤਾਂ ਹੈ ਨਹੀਂ, ਅਸੀਂ ਹਾੜੇ ਕੱਢ ਲਏ। ਕਿਉਂ ਬੰਤੇ ਆ?
ਹਾਂ
ਬੰਤੇ ਨੇ ਵੀ ਹਾੜੇ ਕੱਢ ਲਏ ਵਿਚਾਰੇ ਨੇ।
ਲੈ ਬਾਈ ਯਾਰ
ਰਾਜੂ ਅਸੀਂ ਤਾਂ ਪੂਰਾ ਪੰਦਰਾਂ ਦਵਾਂਗੇ
ਪੰਦਰਾਂ ਦਿੰਦੇ ਆ, ਪੰਦਰਾਂ ਹਜ਼ਾਰ।
ਜੇ ਦੇਣੀ।
ਖੜ ਖੜ ਓਏ ਖੜ, ਓਏ ਖੜ ਯਾਰ, ਦੋ ਮਿੰਟ ਖੜ।
ਐ ਯਾਰ ਘੱਟ ਕੇ ਵੀ ਨਹੀਂ ਦਿੰਦਾ ਯਾਰ।
ਹਾਂ,
ਇਹ ਫੈਸਲੇ ਨੂੰ ਅਸੀਂ ਨਿਬੇੜਾਂਗੇ, ਜਿੰਨੇ ਔਤ ਮੁਕੱਦਮੇ ਨੇ ਮੈਂ ਯਾਰ ਮਿੱਠੂ ਨਿਬੇੜਦੇ ਆ।
ਹਾਂ ਹਾਂ ਹਾਂ
ਔਤ ਮੁਕੱਦਮੇ ਸਾਡੇ ਗਲ ਪੈਂਦੇ ਨੇ, ਸਹੀ ਤਾਂ ਪੈਂਦੇ ਹੀ ਨਹੀਂ।
ਹਾਂ ਨਾ ਸਾਡੇ ਕੋਲ ਪੈਂਦਾ ਨਹੀਂ।
ਠੀਕ ਹੈ ਗੱਲ।
ਠੀਕ ਹੈ ਗੱਲ? ਤੂੰ ਕਿੰਨੇ ਦੀ ਲਿਜਾ ਕੇ ਖੁਸ਼ ਹੈ?
ਅਸੀਂ ਤਾਂ ਪੰਦਰਾਂ ਦੀ ਲੈ ਆ ਗਏ।
ਪੰਦਰਾਂ
ਤੂੰ ਪੰਦਰਾਂ ਦੀ ਲਿਜਾ ਕੇ ਖੁਸ਼ ਹੈ? ਠੀਕ ਹੈ ਗੱਲ ਮੇਰੀ?
ਹਾਂ ਹਾਂ,
ਦੋਏ ਪਾਸੇ ਲਿਖਾਈ ਤੇਰੀ ਤੂੰ ਆਪ ਕਰਾ ਲਈ, ਕੋਈ ਨਹੀਂ, ਅਸੀਂ ਉਹ ਇਨਸਾਨ ਨੂੰ ਮੋੜ ਦਨੇ ਪਿੱਛੇ।
ਉਹ ਸਾਨੂੰ ਤਾਂ ਫਿਰ ਉਹੀ
ਚੱਲ ਕੋਈ ਗੱਲ ਨੀ।
ਲੈ ਮੇਰਾ ਉਹ ਕਿਸੇ ਪਾਸੇ ਵੀ ਨਹੀਂ ਭਜਦਾ ਤੂੰ।
ਚੱਲ ਫੇਰ ਇਹਨੂੰ ਤੇਰਾ ਸੌ
ਯਾਰ ਫਰਕ ਪੰਜ ਸੌ ਇਹਨੂੰ ਦੇਵਾਂਗੇ, ਕਿੰਨੇ ਚ ਗਈ ਬੱਕਰੀ?
ਉਹ ਖਰਚਾ ਦੋ ਸੌ ਲੱਗੂ।
ਹੀ ਲੱਗਦਾ, ਚਾਰ ਸੌ ਜਾਂਦਾ
ਦੋ ਸੌ ਲੱਗੂ ਤੇਰਾ,
ਚੱਲ ਕਿੱਡੀ ਵੇ ਤੈਨੂੰ ਤਾਂ ਫਿਰ ਵੀ ਫਾਇਦਾ ਹੁਣ
ਇਹਦਾ, ਚਾਰ ਸੌ ਗੱਲ ਇਹ ਤੇਰਾ
ਫੇਰ ਵੀ ਤੇਰਾ ਤਿੰਨ ਸੌ ਦਾ ਫਾਇਦਾ ਕਰਾਤਾ,
ਦੋਨੇ ਪਾਸੇ ਸੀ ਕਿਵੇਂ?
ਇਹ ਤਾਂ ਯਾਰ ਇਹਦਾ ਬੋਲਾਂ ਨੂੰ ਫੁੱਲ ਹੈ ਯਾਰ, ਆਪਾਂ ਨੂੰ
ਓਏ ਦੋ ਸੌ ਲੱਗਣਾ ਯਾਰ ਲਿਖਾਈ ਦਾ ਯਾਰ, ਹੋਰ
ਇੱਕ ਪਾਸੇ ਦੀ ਤਾਂ ਤੇਰੀ ਹੋਊ ਹੋਊ ਸੌ ਹੀ ਵੱਧ
ਸੌ ਦਾ ਤੇਰਾ ਲੱਗੂ ਹੀ ਲੱਗੂ, ਸੌ ਜਿਹੜਾ ਵੀ ਤੂੰ ਹੀ ਨਹੀਂ।
ਇੱਕ ਸੌ ਚ ਪਊ ਤੈਨੂੰ ਚਾਰ
ਠੀਕ ਆ ਫਿਰ ਹਨਾ।
ਫਿਰ ਹੋਰ ਕੀ ਆ ਯਾਰ,
ਚੱਲ ਮੈਂ ਕਹਿ ਦੇਣਾ ਸੌਦਾ ਹੋਏ ਤੋਂ ਬੈਕ ਮੋੜ ਸੌਦਾ।
ਅਸੀਂ ਫੈਸਲਾ ਗਲਤ ਕਰਦੇ ਹੀ ਨਹੀਂ ਹੈਗੇ। ਜੇ ਤਾਂ ਨਹੀਂਓ ਲੈਣੀ ਤਾਂ ਤਾਂ ਅਗਲੇ ਛੱਡਦਾ ਵੀ ਨਹੀਂ, ਬੱਕਰੀ ਲੈ ਕੇ ਜਾਊ।
ਹਾਂ,
ਔਰ ਇਹਦੀ ਅਸੀਂ ਵੇਚਾਂਗੇ ਵੀ ਹੁਣ।
ਉਹ ਯਾਰ
ਸੌ ਹੀ ਵਧੀਆ ਬਾਈ।
ਹਾਂ,
ਸੌ ਹੀ ਵਧਿਆ,
ਦੱਸ ਕਿੰਨੇ ਦੇ
ਠੀਕ ਆ ਠੀਕ ਆ ਠੀਕ ਆ।
ਸੌ ਤਾਂ ਤੇਰਾ ਲੱਗੂ।
ਨਗੋਜੇ ਵਰਗੀ ਥੱਲੇ ਪੱਠ ਹੈ।
ਸੌ ਪਿੱਛੇ ਕੀ ਗੱਲ ਹੈ?
ਦੋ ਸੌ ਦੀ ਹੈ ਗੱਲ ਤਾਂ, ਗੱਲ ਤਾਂ
ਸੌ ਤਾਂ ਤੇਰਾ ਊਂ ਵੀ
ਉਹ
ਦੋ ਸੌ ਦੀ ਹੈ।
ਲੱਗੂ।
ਚਾਰ ਸੌ ਦਾ ਤੈਨੂੰ ਵਾਪਸ ਕਰੀ ਜਾਂਦੇ, ਹੋਰ ਕੀ ਪੁੱਛਦਾ
ਦੋ ਸੌ ਕਿਰਾਇਆ ਵੀ ਲਾ ਕੇ ਆਏ
ਚਾਰ ਸੌ ਤੈਨੂੰ,
ਤੂੰ ਸੌ ਵੀ ਨਹੀਂ ਲਾ ਸਕਦਾ, ਮੈਂ ਤੈਨੂੰ ਚਾਰ ਸੌ ਛੱਡਾਂ ਯਾਰ।
ਆਪਾਂ ਦੋ ਸੌ ਤਾਂ ਕੱਲ ਨੂੰ ਫੇਰ ਆਵਾਂਗੇ ਫੇਰ ਦੋ ਸੌ। ਮੰਨ ਕੇ ਚੱਲ ਪੰਦਰਾਂ ਦੀ ਤਾਂ ਬਸ ਹੋ ਗਈ।
ਚਾਰ ਸੌ ਪੰਚਾਇਤ ਦੀ ਲਟਾਉਂਦਾ ਨਹੀਂ, ਬੈਕ ਮੋੜ ਸੌਦਾ ਚਾਰ ਸੌ ਸੀ, ਇਹਨੂੰ ਪੱਲੋਂ ਦੇ ਦਿਆਂਗੇ।
ਢਾਈ ਸੌ ਕਹਿੰਦਾ ਰਾਜੂ। ਦੋ ਸੌ ਹੈ, ਢਾਈ ਸੌ,
ਦੋ ਸੌ
ਓਏ ਇੱਥੇ ਦੋ ਸੌ ਲੱਗੂ ਤੇਰਾ,
ਸੌ ਤਾਂ ਫੇਰ ਊਂ ਵੀ ਲੱਗੂ,
ਦੋ ਸੌ ਹੀ ਹੈ ਲਿਖਾਈ ਦਾ।
ਦੋ ਸੌ ਹੀ ਆ।
ਦੋ ਸੌ ਲੱਗੂ।
ਅਸੀਂ ਤਾਂ ਲਵਾਂਗੇ, ਦੋ ਜਣੇ ਫਿਰਦੇ ਆ ਤੇਥੋਂ, ਅਸੀਂ ਕਿਵੇਂ ਛੱਡਾਂਗੇ ਤੈਨੂੰ?
ਕਿੰਨੇ ਚ ਪੈ ਗਈ?
ਅਸੀਂ ਪਕਾਈ ਨਹੀਂ ਕਰ ਰਹੇ।
ਸਤਾਰਾਂ ਚ ਪੈ ਗਈ।
ਫਿਰ ਵੀਡੀਓ ਚ ਅਗਲਾ ਕਹਿੰਦਾ ਪੈਸੇ ਮੰਗ ਲਏ ਰਾਜੂ ਨੇ, ਤੁਹਾਡੇ ਵਰਗਿਆਂ ਨੇ ਮੰਗਣ ਲਾਤੇ।
ਓਏ ਇਹਨੂੰ
ਅਸੀਂ
ਉਹ ਚੱਲ ਕੋਈ ਨਹੀਂ,
ਤੁਸੀਂ ਸੌ ਪੰਜਾਹ ਘੱਟ ਦੇ ਦਿਓ।
ਅਸੀਂ ਮੰਗਦੇ ਨਹੀਂ ਹੁੰਦੇ ਤੇ
ਰਾਜੂ ਤੈਨੂੰ ਆਏ ਨਹੀਂ ਕਹਿੰਦੇ, ਜਿਹੜਾ ਤੇਰਾ ਹੱਕ ਆ ਉਹ ਤਾਂ ਦੀ।
ਕਹਿੰਦੇ ਉਹ ਤਾਂ ਕੋਈ ਗੱਲ ਨਹੀਂ,
ਉਹ ਤਾਂ ਦੇਵਾਂਗੇ।
ਆਹ ਦੋ ਫਿਰਦੇ ਆ ਅਸੀਂ, ਸਾਡੇ ਵੀ ਜਵਾਕ ਹੋਣੇ,
ਘਾਬਰ ਦਾ ਘਾਬਰ ਨਾ ਦੇਊਗਾ ਤੈਨੂੰ।
ਓਏ ਉਹ ਤਾਂ ਦਵਾਂਗੇ ਤੈਨੂੰ।
ਘਾਬਰ ਦੇ ਨਹੀਂ ਚੈਨਾ।
ਗੱਲ ਹੁਣ ਕੋਈ ਗੱਲ ਨਹੀਂ।
ਵਾਪਸ ਕਰਕੇ
ਹਾਂ ਜਾ, ਉਹ ਬੰਦਾ ਮੰਨ ਗਿਆ
ਘਾਬਰ ਨਾ
ਓਏ ਤੈਨੂੰ ਜਿਹੜਾ ਤੁਸੀਂ ਇਹਨੂੰ ਦਿਓਗੇ ਚਾਰ
ਸਿਆਣਾ ਵਿਚਾਰਾ।
ਪਤਾ ਯਾਰ, ਇਹ ਤਾਂ ਪੰਚਾਇਤ ਦੇ ਬੋਲਾਂ ਨੂੰ ਫੁੱਲ ਹੈ ਯਾਰ।
ਸੌ ਤੁਹਾਡਾ ਉਹ ਵੀ ਘਟਾਤਾ।
ਇਹ ਤਾਂ ਵਿਚਾਰਾ ਬੰਦਾ ਪੰਚਾਇਤ ਦੀ ਮੰਨ ਗਿਆ ਯਾਰ।
ਉਹ ਚਾਰ ਸੌ ਤੁਹਾਨੂੰ ਘਟਾ ਹੀ ਦਿੱਤਾ ਜਿਹੜਾ ਇਹਨੂੰ ਦਿਓਗੇ।
ਉਹਦੀ ਬੱਕਰੀ ਐ ਮੁਫਤ ਕਿਵੇਂ ਦਵਾਈਏ ਅਸੀਂ ਤੈਨੂੰ?
ਬਾਈ ਮੇਰੀ ਗੱਲ ਸੁਣੋ ਯਾਰ, ਇਹ ਕਹਿੰਦਾ ਮੇਰੇ ਬੱਕਰੀ ਵੀ ਮਹਿੰਗੀ ਆ, ਠੀਕ ਆ, ਇਹ ਕਹਿੰਦਾ ਰਹਿਣ।
ਹਾਂ ਹਾਂ, ਇੱਕ ਗੱਲ ਦੱਸ ਬਈ, ਸੁਣ, ਸਾਨੂੰ ਤੂੰ ਉੱਥੋਂ ਲਿਆਇਆ, ਕਹਿੰਦਾ ਉੱਥੇ ਬੱਕਰੀ ਖੜੀ ਹੈ, ਵੀਹ ਹਜ਼ਾਰ ਮੰਗਦਾ ਹੈ।
ਹਾਂ ਤੇ ਮੈਂ ਤੈਨੂੰ ਕੀ ਕਿਹਾ ਸੀ ਰਾਜੂ?
ਸਾਨੂੰ ਰਾਜੂ ਕਹਿੰਦਾ ਚੌਦਾਂ ਪੰਦਰਾਂ ਦੀ ਦਵਾ ਦੇ। ਇਹ ਅਸੀਂ ਉੱਥੇ ਕੇਸ ਨਿਬੇੜਤਾ, ਸਾਡੀ ਤਾਂ ਕੋਈ ਗਲਤੀ ਨਹੀਂ।
ਹਾਂ ਵੀ ਚੌਦਾਂ ਦਾ ਹੀ ਲਾ ਦਿਆਂਗੇ, ਪੰਦਰਾਂ ਦਾ ਹੀ ਹੱਦ।
ਕਿਹਾ ਨਹੀਂ ਤਾਂ ਆ ਵੀਡੀਓ ਬਣ ਰਹੀ ਹੈ
ਪੰਦਰਾਂ ਪੰਦਰਾਂ ਪੰਦਰਾਂ
ਉਹ ਬੱਕਰੀ ਫੜਾ ਯਾਰ, ਹਟ ਜਾ।
ਤੈਨੂੰ ਪੰਦਰਾਂ। ਸੁਣ ਉਹ ਖੜ ਖੜ, ਮੈਂ ਮਾਰੂ ਥੱਪੜ ਮਾਰ ਜੀ। ਗੱਲ ਸੁਣ ਲੈ ਦੋ ਮਿੰਟ, ਮੈਂ ਕਰੂੰ ਫੈਸਲਾ।
ਖੜ ਜਾ ਦੋ ਮਿੰਟ, ਦੋ ਮਿੰਟ, ਉਹ ਨਰਮ ਹੋ ਜਾਂਦਾ ਛੇਤੀ।
ਗੱਲ ਸੁਣ ਮਿੱਠੂ, ਖੜ ਜਾ ਮਰ ਜਾ। ਤੈਂ ਕਿਹਾ ਵੀ ਪੰਦਰਾਂ ਦੀ ਨਿਬੇੜੋ, ਤੇਰੀ ਪੰਦਰਾਂ ਦੀ ਲੈ ਕੇ ਉੱਥੇ ਸੌ ਰੁਪਇਆ ਲਿਖਿਆ ਹੀ ਨਹੀਂ ਲੈਣਗੇ।
ਹਾਂ,
ਜੇ ਤੂੰ ਸੌ ਇਹਦਾ ਦੇ ਦੇਗਾ ਕਿਹੜਾ ਮਰਦਾ? ਉਹ ਕਿੰਨਾ ਘਟਾਤਾ ਸੀ ਨੇ, ਪੰਜ ਸੌ ਰੁਪਇਆ ਅਸੀਂ ਮੋੜ ਕੇ ਘਟਾਤਾ,
ਤੇ ਬੱਕਰੀ ਵੀ ਤੂੰ ਦੇਖ।
ਇਹਦਾ ਆਪਦਾ ਆਪਦੀ ਲਿਖਾਈ ਕਰਾ ਕੇ ਲੈ
ਗੱਲ ਤਾਂ ਸੌ ਦੀ ਹੈ, ਗੱਲ ਤਾਂ ਹੁਣ ਸੌ ਦੀ
ਦੋ
ਓ ਯਾਰ
ਹੈ।
ਸੌ ਰੁਪਇਆ ਤੁਹਾਡਾ ਲਿਖਿਆ ਹੀ ਲੱਗੂ।
ਮੇਰੀ ਇੱਕ ਮਿੰਟ ਗੱਲ ਸੁਣ।
ਜਾ ਯਾਰ ਛੱਡ, ਸੌ ਵੀ ਛੱਡਿਆ, ਅਸੀਂ ਆਪਦਾ ਦੇ ਦੇਂਗੇ ਸੌ।
ਜਾ
ਲੈ ਫੜ ਪੰਦਰਾਂ,
ਹਾਂ।
ਫੜ ਸਾਡੀ ਦਲਾਲੀ ਦੇ ਹੁਣ, ਲੈ ਬਈ ਇਹਨਾਂ ਤੋਂ ਕੁੱਟ ਕੇ।
ਫੜ ਜਾ, ਹੋ ਗਈ ਬੱਕਰੀ।
ਖੜ ਜਾ ਹੁਣ।
ਆਹ ਗੱਲ ਸੁਣ ਲੈ,
ਹੁਣ ਪੰਚਾਇਤ ਦੀ ਨੇ
ਗਣਾ ਬਈ ਗਣਾ ਪੈਸੇ।
ਲੈ ਫੜਾ ਖਾਂਦਾ ਹਜੇ ਪੈਸੇ ਵੇਲਾ, ਬੱਕਰੀ ਆਪਣੇ ਹੱਥ 'ਚ ਰੱਖ, ਇਹਨਾਂ ਨੂੰ ਕੁਝ ਨਹੀਂ ਦੇਣਾ ਜੀ।
ਆ ਪੱਟ ਦਾ ਚੱਕਾ
ਆਹੋ ਮੈਂ ਕਰੂੰ ਇਹਨਾਂ।
ਰਾਜੂ
ਇਹ ਸੌ ਕਿਹਦਾ ਬਈ?
ਇਹ ਸਾਈ ਵਾਲਾ ਹੀ ਆ ਬਾਈ।
ਸਾਈ ਉਹ ਤੇ ਮੈਂ ਵਾਪਸ ਦੇਣਾ ਤੈਨੂੰ।
ਇਹ ਸਾਈ ਤੁਹਾਡੀ ਫੜੋ,
ਆ ਸਾਈ
ਆਏ ਸਾਰੇ
ਇਹ ਥੋੜੀ ਖੜੋ ਬਈ, ਵੀਡੀਓ ਬਣਾਓ ਮੁੰਡਿਓ। ਓ ਬਾਈ ਵੀਡੀਓ ਬਣਾਓ ਤੋੜੇ।
ਇੱਧਰ ਆ, ਪੈਸੇ ਪਿੱਛੇ ਖੜਾ
ਆ ਫੜ, ਤੇਰੀ ਸਾਈ ਕਿਹੜੇ ਨੇ ਦਿੱਤੀ ਹੈ?
ਆਪਣੀ ਐ ਰੱਖ ਇਹ ਵਿੱਚ ਹੀ ਪਾਊਗਾ ਸਾਈ ਵਿੱਚ।
ਤੂੰ ਰੱਖ ਕੋਲੇ ਕੇ ਰਾ।
ਅੱਛਾ ਵਿੱਚੇ ਪਊ।
ਸੌ ਸੌ ਵਾਲੇ ਆ, ਸੌ ਸੌ ਵਾਲੇ ਆ।
ਅੱਛਾ ਉਹ ਬੰਦਾ ਸਿਆਣਾ ਵਿਚਾਰਾ ਮੰਨ ਗਿਆ।
ਹਾਂ
ਇਹ ਚੱਲ ਉਹ ਇਹਦੇ ਸ਼ਾਬਾਸ਼ ਆ।
ਸੌ ਫੜਾ ਦੇ, ਸੌ ਫੜਾ ਦੇ।
ਹੋਰ ਦੇ ਦੇਂਗੇ ਕੀ ਸੌ।
ਗਿਣ ਵਾਲੇ ਗਿਣ ਵਾਲੇ।
ਫਿਰ ਕਹਿੰਦੇ ਨੇ ਦਲਾਲ ਮਾੜੇ ਨੇ। ਉਹ ਦਲਾਲ ਨਹੀਂ ਮਾੜੇ ਹੈਗੇ, ਇਹ ਆਪ ਵਪਾਰੀਓ ਵਿੱਚ ਇਹੋ ਜਿਹੇ ਆਉਣਗੇ ਨਾ ਦੋ ਚਾਰ, ਜਿਨ੍ਹਾਂ ਨੂੰ ਵੇਚਣ ਦਾ ਪਤਾ ਨਹੀਂ, ਅਣਜਾਣ ਜੇ, ਉਹ ਗਾਲਦੇ ਨੇ ਗੰਡੇ। ਜਿਹੜੇ ਅਸਲੀ ਪੱਕੇ ਵਪਾਰੀ ਨੇ ਉਹਨਾਂ ਦਾ ਮਾਲ ਦਾ ਉਰਾਂ ਤਾਂ ਆ ਜਾ।
ਰਾਜੂ ਤੇਰੇ
ਇੱਥੇ ਹੀ ਫੜਾ ਦੇ।
ਓਏ ਉਰੇ ਆ।
ਔਰ ਪੈਸੇ
ਓਏ ਅਸੀਂ ਮੰਗਾਂਗੇ ਨਹੀਂ ਪਗੇ, ਭੁੱਖੇ ਤਾਂ ਮਰਦੇ ਫਿਰਦੇ ਆ।
ਠੀਕ ਹੈ।
ਦਸ ਹੱਲੇ ਭਰਲੇ ਦਵਾਨੇ
ਇਹ ਕਦੋਂ ਹੋਇਆ?
ਤੜਕੇ ਦਾ ਇੱਕ ਸੌਦਾ ਹੁਣ ਹੋਇਆ ਨਹੀਂ, ਕੰਟਰੋਲ ਤਾਂ ਲੱਕੇ ਫਿਰਦੇ ਆ ਯਾਰ।
ਕੰਟਰੋਲ ਨਹੀਂ ਤੂੰ ਕਰਦੇ ਕੀ ਯਾਰ?
ਕੰਟਰੋਲ ਤੂੰ ਕਰਦੀ ਬਾਅਦ ਚ।
ਜਿਹੜਾ ਅਣਜਾਣ ਬੰਦਾ ਵੀਡੀਓ ਬਣਾਉਂਦਾ ਉਹਨੂੰ ਪਤਾ ਹੀ ਨਹੀਂ ਵੀ ਇਹਦਾ ਕੀ ਬੋਲ ਗਏ।
ਇਹ ਬੱਚੇ ਜਾਣ ਕੇ
ਹੁਣ ਇਹ ਤਾਂ ਗੁੱਸੇ ਆਏ ਨੇ ਬੋਲਣੀ ਹੈ ਬਾਈ।
ਹੋ ਗਿਆ ਹੁਣ।
ਉਹ ਜੇਬ ਪਾਟ ਗਈ, ਰੁਪਈਏ ਖਿੱਚ ਖਿੱਚ ਕੱਢ ਰਿਹਾ। ਹੋਰ ਆ ਦੇਖ ਲੈ, ਵੀਡੀਓ ਬਣਾ ਲੈ ਜੇ।
ਹੁਣ ਉਰੀ ਲੈਣਾ ਖਿੱਚ ਕੇ।
ਓਏ ਉਰੇ ਆ ਜਾ। ਤੇਰੇ ਨੇ ਦੇ ਦਿੱਤੀ ਭਾਈ, ਤੇ ਨਾ ਅਸੀਂ ਵੀ ਨੀ ਧੱਕਾ ਕਰਦੇ। ਦੋ ਫਿਰਦੇ ਮਲੰਗਾ ਸੀ ਤੁਰੇ ਘਰੋਂ ਬਾਹਰੋਂ।
ਨਹੀਂ ਸਹੀ ਹੈ, ਮੈਂ ਹੀ ਲੈ ਕੇ ਜਾਊਂਗਾ।
ਕੀ ਕਰੀਏ, ਜਾਂਦੇ ਚੋਰ ਦੀ ਪੱਗੇ ਦੀ ਪਰਨਾ ਹੀ ਲਾ ਲੈ ਯਾਰ, ਦੇਖੀ ਜਾਊ।
ਮੈਂ ਕਹਾ ਉਹਨਾਂ ਕੋਲੇ ਚੱਲ ਤੂੰ ਯਾਰ, ਉਹਨੂੰ ਮੈਂ ਕਹਾ ਉਹਨਾਂ ਕੋਲੇ ਚੱਲ ਆਪਣੇ ਰਾਜੂ ਉਹਨਾਂ ਕੋਲ।
ਕੀ ਗੱਲ ਹੈ?
ਪਰਨਾ ਹੀ ਲਾ ਲਾ ਓਏ।
ਤੁਸੀਂ
ਔਰ ਰੌਲਾ ਕੀ ਕਰੀਏ, ਮੱਚਦਾ ਹੀ ਭੁੱਖੇ ਤਾਂ ਲੱਗ ਰਿਹਾ ਮਰਨਾ ਤੜਕੇ ਦੇ ਚ।
ਚੱਲ ਲੰਗਰ ਚ ਚੌਲ ਖਾ ਕੇ ਲੈ, ਮਤਲਬ ਚੱਲ ਨਾ ਭੁੱਖਾ ਕਿਵੇਂ ਰਹਿ- ਚੱਲ ਚੌਲ ਖਾ ਕੇ ਲੰਗਰ ਚ।
ਖਾਇਆ ਮੈਂ ਤਾਂ।
ਚੱਲ ਖੀਰ ਖਵਾਵਾਂ, ਖੀਰ ਖਵਾਵਾਂ, ਦੁਕਾਨ ਤੇ ਖੀਰ ਹੈ।
ਉਹ ਅੱਜ ਖੀਰੇ ਖਾਂਦੇ ਆ।
ਖੀਰ ਹੀ ਖਾਂਦਾ ਬੰਤੇ ਨੂੰ ਲੈ ਜੀ ਨਾਲ।
ਹਾਂ, ਬਾਤਾ ਫੌਜ ਚ ਰਿਹਾ ਕੈ ਸਾਲ ਮਿਲਟਰੀ ਚ।
ਇਹ ਦੂਰੋਂ ਆਇਆ, ਦੂਰੋਂ ਆਇਆ ਆ, ਧਨੌਲਾ ਖੜਾ ਆ,
ਕਿੱਥੋਂ?
ਤੇ ਤੂੰ ਲੱਗ ਗਿਆ ਹੋ।
ਧੜਵਾ ਖੜਾ ਤਾਂ ਉਹ।
ਉਹ ਜੇਬ ਪਾਟ ਗਈ ਰੁਪਈਏ ਗਿਣਦੇ ਗਿਣਦੇ ਦੀ, ਫਿਰ ਆ ਖਿੱਚ ਕੇ ਕੱਢਿਆ, ਜਾਗਟੇ ਪਾੜਤੀ। ਐ ਦੱਬੀ ਹੋਏ ਤੇ ਪਤੰਦਰ ਦੇ ਲਕੋਏ, ਪਤਾ ਨਹੀਂ ਖੋਂਦਾ ਕੋਈ ਅਣਜਾਣ ਬੰਦਾ ਜਿਹੜਾ ਮੰਡੀ ਚ।
ਥੱਲੇ ਤੁਰ ਕੇ ਹੋਣਗੇ।
ਉਹਨਾਂ ਦੀ ਲਿਆ
ਓਏ ਆ ਜਾ ਉਰੇ। ਆਹੋ ਆ ਜਾ ਆ ਜਾ।
ਵਿਚਾਰੇ ਨੂੰ ਗਿਣਤੀ ਘੱਟ ਲੱਗ ਗਿਆ, ਘੱਟ ਗਿਣਤੀ ਤਾਂ ਹੀ ਪਾਸੇ ਖੜੇ ਚ।
ਹੈ ਓਏ ਕਾਂ ਨੂੰ ਕੁਛ ਨਹੀਂ ਬਣਿਆ ਕਹਿੰਦਾ।
ਆਪਦੇ ਕੱਢ ਲੈ, ਬਾਕੀ ਇਹਨਾਂ ਦੇ
ਫੜ ਜਾ ਦੋ ਸੌ ਪਾ ਕੇ ਬੱਕਰੀ ਦਾ ਨਵੇੜ ਦੇ।
ਹੈ ਹੈ
ਨਵੇੜਦਾ ਨਵੇੜਦਾ। ਤੂੰ ਦੋ ਸੌ ਪਾ ਕੇ ਬੱਕਰੀ ਦਾ ਨਵੇੜ ਦੇ, ਮੈਂ ਤੈਨੂੰ ਗੂਗਲ ਪੇ ਕਰਾ ਦਿੰਦਾ ਸਾਰੇ ਪੈਸੇ। ਸਹੀ ਆ, ਕਹਿੰਦਾ ਪੱਲਿਓਂ ਪਾ ਦੇ ਤੈਨੂੰ, ਕਹਿੰਦਾ
ਸਿੱਧਾ ਮੁੰਡੇ ਦੇ ਪਵਾ ਉਹ ਮੁੰਡੇ ਦੇ ਪਵਾ।
ਪਾ ਦੇ ਰਾਜੂ, ਕੋਈ ਨਹੀਂ।
ਤੂੰ ਦੋ ਸੌ ਪਵਾ ਕੇ ਆਪਦੇ ਦੋ ਸੌ ਪਾ ਕੇ ਪੂਰਾ
ਹਾਂ
ਨੂੰ ਐ ਲੈ ਲੈ ਵਿਚਾਰੀ ਨੂੰ ਲੈ। ਦੱਸ ਬੱਚੇ ਨਹੀਂ ਚੁੰਗਣ ਦਿੰਦੇ। ਪਾ ਪੰਜ ਸੌ ਦਾ ਲੋਟ ਹੋ ਗਿਆ ਹੈ।
ਸਹੀ।
ਇੱਕ ਗਿਣਾ ਦੇ।
ਸਾਈ ਤੁਹਾਨੂੰ ਦੇ ਤਾਂ ਦਿੱਤੀ,
ਦੇਤੀ ਯਾਰ, ਸੌ ਰੁਪਿਆ ਵਿੱਚ ਪਾਤਾ ਤੇ
ਸਾਈ।
ਮੋੜ ਤਾਂ ਦਿੱਤੀ ਤੁਹਾਨੂੰ।
ਪਾਤਾ ਵਿੱਚ ਸੌ ਰੁਪਿਆ।
ਠੀਕ ਆ, ਠੀਕ ਆ।
ਜਾ ਉਹ ਤੁਹਾਡੇ ਜੇ ਨਾ ਪੰਚਾਇਤ ਹੋਵੇ
ਚੱਲ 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 ਚੱਲ
ਉਹ ਠੀਕ ਆ, ਠੀਕ ਆ।
ਕਹੋਗੇ ਰਾਜੂ ਨਹੀਂ ਖਾ ਗਏ।
ਉਹ ਨਹੀਂ ਨਹੀਂ, ਠੀਕ ਆ, ਠੀਕ ਆ।
ਚੱਲ ਚੱਲ ਅੰਕਲ। ਸੌ ਨਾ ਕੀ ਹੋ ਜੂ।
ਇੱਕ ਨੋਟ ਦੇ ਦਿੰਦਾ।
ਅੱਛਾ
ਇੱਕ ਦੇ
ਆ ਆ ਚੱਕ ਦੋ, ਦੋ ਹੋ ਗਿਆ।
ਆ ਚੱਕ ਦੋ ਹਜ਼ਾਰ ਹੋ ਗਿਆ। ਉਹ ਲੈ ਮੈਂ ਭੁੱਲ ਗਿਆ ਸੀ।
ਆ ਚੱਕ ਦੋ ਹੋ ਗਿਆ। ਆ ਦੋ
ਦੋ
ਆ ਦੋ ਹੋ ਗਿਆ ਜੀ।
ਹੋ ਗਿਆ, ਦੋ ਹੋ ਗਿਆ, ਦੋ ਹੋ ਗਿਆ, ਦੋ।
ਕੋਈ
ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ, ਛੇ, ਸੱਤ,
ਖਾਣ ਨਾਲ ਚੱਲਦਾ ਕੰਮ ਇਹਦਾ ਤਾਂ।
ਅੱਠ, ਨੌ, ਦਸ, ਗਿਆਰਾਂ,
ਅਰੇ ਮਹਾ ਬੜਾ ਕੰਮ ਸਾਡਾ ਮਹਾ ਕਰ ਲਈ।
ਬਾਰਾਂ
ਬਾਰਾਂ,
ਤੇਰਾਂ
ਤੇਰਾਂ, ਚੌਦਾਂ, ਪੰਦਰਾਂ।
ਚੱਕ।
ਬਾਬੇ ਦਾ ਤਾਂ ਕੰਮ ਬਣ ਗਿਆ,
ਬਾ ਬਾਬੇ ਦਾ ਬਣਾ
ਵੈਰੀ ਗੁੱਡ।
ਹੁਣ ਸਾਡਾ ਰਹਿ ਗਿਆ ਤੇਰੇ ਘਰੇ
ਸੈੱਟ ਹੋ
ਹੁਣ ਦੱਸ
ਵੀ। ਠੀਕ ਹੈ ਜੀ।
ਉਹ ਛੋਰਾ ਕਿੱਧਰ ਗਿਆ?
ਸੈੱਟ ਆ ਕੰਮ।